ਦੇਖੋ, ਇੱਕ ਗੱਲ ਤਾਂ ਸ਼ੋਰ ਹੈ ਕਿ ਇਨਸਾਨ ਜਿੱਥੇ ਜਿੱਥੇ ਜਦੋਂ ਜਦੋਂ ਵੀ ਆਪਣੇ ਆਪ ਨੂੰ ਦੂਜਿਆਂ ਨਾਲ ਕੰਪੇਅਰ ਕਰੇਗਾ, ਪਰੇਸ਼ਾਨ ਤਾਂ ਹੋਏਗਾ ਹੀ ਹੋਏਗਾ। ਹੁਣ ਜੇ ਮਛਲੀ ਕਵੇ ਮੈਂ ਪੇੜ ਤੇ ਚੜ੍ਹ ਨਹੀਂ ਸਕਦੀ, ਹਾਏ ਹਾਏ ਮੈਂ ਪਰੇਸ਼ਾਨ ਆ, ਤੇ ਇਸ ਪਰੇਸ਼ਾਨੀ ਦਾ ਕੋਈ ਹੱਲ ਤਾਂ ਹੈ ਹੀ ਨਹੀਂ ਨਾ। ਹੁਣ ਇਹਦੇ ਚ ਪੇੜ ਤੇ ਚੜ੍ਹਨ ਵਾਸਤੇ ਮਛਲੀ ਨੂੰ ਕੋਈ ਸਪੈਸ਼ਲ ਤਾਕਤਾਂ ਤਾਂ ਮਿਲ ਨਹੀਂ ਜਾਣੀਆਂ। ਇਸ ਕਰਕੇ ਇਨਸਾਨ ਨੂੰ ਵੀ ਜ਼ਰੂਰੀ ਨਹੀਂ ਕਿ ਜੇ ਕਿਸੇ ਹੋਰ ਨੂੰ ਵੱਡੀ ਗੱਡੀ 'ਚ ਸੁੱਖ ਮਿਲ ਰਿਹਾ, ਸਕੂਨ ਮਿਲ ਰਿਹਾ, ਤੇ ਤੁਹਾਨੂੰ ਵੀ ਉਸੇ ਗੱਡੀ 'ਚ ਜਾ ਕੇ ਸਕੂਨ ਜਾਂ ਸੁੱਖ ਮਿਲੇ। ਹਰ ਬੰਦੇ ਲਈ ਸਕੂਨ ਦੀ, ਸੁੱਖ ਦੀ, ਖੁਸ਼ੀ ਦੀ, ਕਾਮਯਾਬ ਦੀ ਡੈਫੀਨੇਸ਼ਨ ਸੇਮ ਨਹੀਂ ਹੁੰਦੀ ਔਰ ਸੇਮ ਹੋਣੀ ਵੀ ਨਹੀਂ ਚਾਹੀਦੀ। ਠੀਕ ਹੈ, ਦੂਜਿਆਂ ਨੂੰ ਦੇਖ ਕੇ ਖੁਸ਼ ਹੋਵੋ ਕਿ ਮਹਾਰਾਜ ਨੇ ਤੈਨੂੰ ਤੇਰੀ ਮਿਹਨਤ ਦਾ ਫਲ ਦਿੱਤਾ ਹੈ, ਔਰ ਤੁਸੀਂ ਵੀ ਦੇਖੋ ਕਿ ਤੁਹਾਨੂੰ ਸਕੂਨ ਕਿੱਥੇ ਮਿਲਦਾ। ਔਰ ਰੱਬ ਹੋਣ ਦਾ ਸਭ ਤੋਂ ਵੱਡਾ ਸਬੂਤ ਇਹੀ ਹੈ ਕਿ ਜਦੋਂ ਬੰਦਾ ਬੇਬਸ ਹੁੰਦਾ ਤੇ ਉਹਦੇ ਤੇ ਅੱਤਿਆਚਾਰ ਹੋਵੇ, ਝੂਠਾ, ਧੋਖਾ, ਉਹਦੇ ਨਾਲ ਗਲਤ ਹੋਵੇ, ਫਿਰ ਉਹਦਾ ਵਸ ਸਿਰਫ ਇੱਕੋ ਚੀਜ਼ ਤੇ ਚੱਲਦਾ, ਉਹ ਹੈ ਅੰਦਰ ਬੈਠੇ ਰੱਬ ਤੇ, ਕਿ ਰੱਬਾ ਤੈਨੂੰ ਤਾਂ ਪਤਾ ਹੀ ਸੀ ਕਿ ਮੈਂ ਗਲਤ ਆ ਕਿ ਸਹੀ ਆ। ਔਰ ਫਿਰ ਉਹ ਵਕਤ ਬਦਲਦਾ। ਆਪਣਾ ਕਰਮ ਕਰਦੇ ਜਾਓ, ਮਿਹਨਤ, ਨੀਅਤ ਆਪਣੀ ਸਾਫ਼ ਰੱਖੋ, ਮਹਾਰਾਜ ਜ਼ਰੂਰ ਫਲ ਦੇਗਾ। ਔਰ ਹਮੇਸ਼ਾ ਉਹਦੇ ਕੋਲ ਇਹ ਮੰਨਿਆ ਕਰੋ, ਸਕੂਨ, ਸਬਰ, ਸ਼ਾਂਤੀ, ਬਾਕੀ ਸਭ ਜ਼ਿੰਦਗੀ 'ਚ ਆਂਦਾ ਜਾਂਦਾ ਰਹਿਣਾ। ਔਰ ਵੱਡੀ ਐਗਜ਼ਾਮਪਲ ਹੈ ਆ ਪੋਡਕਾਸਟ, ਆ ਭੈਣ ਨਾਲ ਪੋਡਕਾਸਟ ਆਇਆ ਕੈਪਟਨ ਹਰਪ੍ਰੀਤ ਜੀ ਨਾਲ, ਸੁਣਿਓ ਜ਼ਰੂਰ, ਬੜਾ ਕੰਮ ਦਾ ਪੋਡਕਾਸਟ ਹੈ, ਲਾ ਕੇ ਬੈਠਿਓ, ਸਬਰ ਪਰਖਿਆ ਜਾਊ ਤੁਹਾਡਾ ਕਿ ਘੰਟਾ ਸੁਣ ਸਕਦੇ ਹੋ ਔਰ ਸਿੱਖੋਗੇ ਬਹੁਤ ਕੁਝ, ਕਿਉਂਕਿ ਹਰ ਚੀਜ਼ ਜਿਹੜੀ ਕੁਛ ਨਾ ਕੁਛ ਸਿਖਾ ਕੇ ਜਾਂਦੀ ਹੈ, ਸਿੱਖਣ ਵਾਲਾ ਚਾਹੀਦਾ। ਦੱਸਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ।